ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਹੁਣ ਆਪਾਂ ਬੇਟਾ ਪੰਜਾਬੀ ਵਿਆਕਰਨ ਦਾ ਛੋਟਾ ਜਿਹਾ ਟੌਪਿਕ ਹੈਗਾ ਆ, ਉਹ ਕਰਨ ਲੱਗੇ ਆ, ਤਾਂ ਕਿ ਬੇਟਾ ਜਿਹੜੇ ਇੱਕ ਦੋ ਸਵਾਲ ਆਉਂਦੇ ਆ, ਇਹਦੇ ਵਿੱਚ ਗਲਤੀ ਨਾ ਹੋਵੇ, ਠੀਕ ਹੈ? ਤਾਂ ਬੇਟਾ ਧਿਆਨ ਦੇ ਨਾਲ ਸਮਝ ਲੈਣਾ ਆ। ਪਹਿਲਾ ਕੁਐਸਚਨ ਹੈ ਬੇਟਾ, ਸ਼ਬਦ ਕੀ ਹੈ? ਠੀਕ, ਤਾਂ ਕਹਿੰਦਾ ਸ਼ਬਦ ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥਯੁਕਤ ਇਕਾਈ ਹੈ। ਪ੍ਰਯੋਗ ਦੇ ਆਧਾਰ ਤੇ ਪੰਜਾਬੀ ਸ਼ਬਦ ਸ਼੍ਰੇਣੀਆਂ ਨੂੰ ਹੇਠ ਲਿਖੇ ਅੱਠ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਇਸ ਨੂੰ ਸ਼ਬਦ ਭੇਦ ਆਖਿਆ ਜਾਂਦਾ ਹੈ। ਤਾਂ ਬੇਟਾ ਇਹਦੇ ਨਾਲ ਪਤਾ ਲੱਗ ਗਿਆ ਤੁਹਾਨੂੰ ਵੀ ਛੋਟੀ ਤੋਂ ਛੋਟੀ, ਜਿਹਦੇ 'ਚ ਜਿਹਦੇ ਵਿੱਚ ਲਾਵਾਂ ਦੁਲਾਵਾਂ ਲੱਗਿਆ ਹੁੰਦਾ, ਇੱਕ ਅਰਥਯੁਕਤ ਇਕਾਈ ਬਣ ਜਾਂਦੀ ਹੈ, ਇਹਨੂੰ ਸ਼ਬਦ ਕਹਿੰਦੇ ਆ, ਠੀਕ ਹੈ? ਤਾਂ ਕਹਿੰਦਾ ਪੰਜਾਬੀ ਭਾਸ਼ਾ ਦੇ ਵਿੱਚ ਸ਼ਬਦ ਸ਼੍ਰੇਣੀਆਂ ਨੂੰ ਹੇਠ ਲਿਖੇ ਅੱਠ ਭਾਗਾਂ ਵਿੱਚ ਵੰਡਿਆ ਜਾਂਦਾ, ਇਸ ਨੂੰ ਸ਼ਬਦ ਭੇਦ ਆਖਿਆ ਜਾਂਦਾ, ਠੀਕ ਹੈ? ਇਹਦੇ ਵਿੱਚ ਬੇਟਾ ਜਿਹੜੇ ਅੱਠ, ਉਹਦੇ ਬਾਰੇ ਆਪਾਂ ਜਾਣਕਾਰੀ ਹਾਸਲ ਕਰਨੀ ਆ ਸਾਰੀ, ਠੀਕ ਹੈ? ਤਾਂ ਇਹ ਅੱਠ ਸ਼ਬਦ ਲੜੀਆਂ ਕਿਹੜੀਆਂ? ਪਹਿਲਾ ਆ ਜਾਂਦਾ ਨਾਮ, ਜਿਹਨੂੰ ਬੇਟਾ ਪੰਜਾਬ ਜਿਹੜਾ ਹਿੰਦੀ ਦੇ ਵਿੱਚ ਸੰਗਿਆ ਕਹਿ ਦਿੰਦੇ ਆ, ਠੀਕ ਆ? ਪੜਨਾਮ, ਇਹਨੂੰ ਸਰਵਨਾਮ ਕਹਿ ਦਿੰਦੇ, ਅੱਗੇ ਬੇਟਾ ਬ੍ਰੈਕਟ 'ਚ ਪਾ ਕੇ ਲਿਖਿਆ ਹੋਇਆ ਆ, ਠੀਕ ਹੈ? ਨੰਬਰ ਤਿੰਨ ਤੇ ਆ ਜਾਂਦਾ ਵਿਸ਼ੇਸ਼ਣ, ਨੰਬਰ ਚਾਰ ਤੇ ਕਿਰਿਆ, ਨੰਬਰ ਪੰਜ ਤੇ ਕਿਰਿਆ ਵਿਸ਼ੇਸ਼ਣ, ਨੰਬਰ ਛੇ ਤੇ ਸੰਬੰਧਕ, ਨੰਬਰ ਸੱਤ ਤੇ ਯੋਜਕ ਤੇ ਨੰਬਰ ਅੱਠ ਤੇ ਵਿਸਮਕ। ਬਸ ਬੇਟਾ ਇਹ ਅੱਠ ਚੀਜ਼ਾਂ ਦੇ ਬਾਰੇ ਆਪਾਂ ਜਿਹੜਾ ਹੈਗਾ ਇਹ ਸ਼ਬਦ ਲੜੀਆਂ ਦੇ ਬਾਰੇ ਜਾਣਕਾਰੀ ਹਾਸਲ ਕਰਨੀ ਆ। ਸਾਡਾ ਸਿਲੇਬਸ ਥੋੜ੍ਹਾ ਹੀ ਆ। ਅੱਠਾਂ ਦੇ ਵਿੱਚੋਂ ਵੀ ਬੇਟਾ ਮੁੱਖ ਰੂਪ ਵਿੱਚ ਪਹਿਲੇ ਤਿੰਨ ਆ ਜਿਹੜੇ ਨਾਮ, ਪੜਨਾਮ ਤੇ ਵਿਸ਼ੇਸ਼ਣ ਦੇ ਬਾਰੇ ਜ਼ਿਆਦਾਤਰ ਸਵਾਲ ਆ ਜਿਹੜਾ ਪੁੱਛਿਆ ਜਾਂਦਾ ਹੈ ਨਵੋਦਿਆ ਦਾਖਲਾ ਪ੍ਰੀਖਿਆ ਦੇ ਵਿੱਚ। ਇਹ ਤਿੰਨ ਨੂੰ ਅਸੀਂ ਬੇਟਾ ਡਿਟੇਲ ਦੇ ਵਿੱਚ ਕਰਾਂਗੇ। ਸੋ ਬੇਟਾ ਇਹ ਸੀਗਾ ਇਹਦਾ ਪਹਿਲਾ ਪ੍ਰਸ਼ਨ, ਸ਼ਬਦ ਕੀ ਹੈ। ਅੱਗੇ ਨਾਮ ਦਾ ਟੌਪਿਕ ਹੈ ਜਿਹੜਾ ਉਹ ਆਪਾਂ ਨਵੀਂ ਵੀਡੀਓ ਦੇ ਵਿੱਚ ਸ਼ੁਰੂ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।